ਇਹ ਰਾਤੀ 1:15 ਵਜੇ ਦੀ ਗੱਲ ਹੈ, ਇੱਕ ਪੇਸ਼ੈਂਟ ਐਡਮਿਟ ਹੋਇਆ ਸੀ ਸਾਡੇ ਕੋਲ, ਪਰ ਉਹਦੇ ਨਾਲ ਦੇ ਤੇ ਉਹਦੀ ਐਂਟੀ ਪਾਰਟੀ ਇੱਥੇ ਆਈ 1:15 ਵਜੇ। ਉਹਨਾਂ ਨੇ ਪੂਰਾ ਇੱਥੇ ਰੱਜ ਕੇ ਪ੍ਰੀਮਿਸਿਸ ਦੇ ਵਿੱਚ ਹੰਗਾਮਾ ਕੀਤਾ, ਕਿਰਪਾਨਾਂ ਨਾਲ ਲੜੇ ਨੇ। ਬਹੁਤ ਜ਼ਿਆਦਾ ਬੰਦੇ ਦੇ ਇੱਥੇ ਸੱਟਾਂ ਵੀ ਲੱਗੀਆਂ ਨੇ। ਪਰ ਇਹ ਸਾਡੇ ਸਾਹਮਣੇ ਦੀ ਗੱਲ ਹੈ, ਇੱਥੇ ਹੀ ਹੋਇਆ ਸਾਰਾ ਕੁਝ, ਐਮਰਜੈਂਸੀ ਦੇ ਵਿੱਚ ਹੀ ਹੋਇਆ।
ਹਾਂ, ਤੁਸੀਂ ਰਿਕਾਰਡਿੰਗਾਂ ਕੱਢੋ, ਵੇਖੋ ਤੁਸੀਂ ਵੀ ਕਿੰਨੇ ਜੀ ਆ ਸਾਡੇ।
ਹਸਪਤਾਲ 'ਚ
ਰਿਕਾਰਡਿੰਗ ਹੋ ਚੁੱਕਿਆ ਸਾਰਾ ਕੁਝ। ਉਹਨਾਂ ਕੋਲ ਕਿਰਪਾਨਾਂ ਸੀ, ਸਾਡੇ ਕੋਲ ਕੋਈ ਚੀਜ਼ ਨਹੀਂ ਸੀ ਹੈਗੀ, ਖਾਲੀ ਹੱਥ। ਉੱਥੇ ਵੀ ਰਿਕਾਰਡਿੰਗਾਂ ਕੱਢੋ।
ਤੁਸੀਂ ਤਾਂ ਇਲਾਜ ਵਾਸਤੇ ਗਏ ਹੋਣੇ।
ਅਸੀਂ ਆਪਦੇ ਇਲਾਜ ਵਾਸਤੇ। ਹਾਂ, ਹਸਪਤਾਲ ਹਮਲਾ ਹੋਇਆ ਸਾਡੇ ਤੇ, ਬਹੁਤ ਤਕੜਾ ਹੋਇਆ ਉੱਥੇ ਤੇ। ਵੇਖੋ, ਇੱਕ ਇਹਨਾਂ ਨੇ ਖੂਨ ਦੀਆਂ ਨਦੀਆਂ ਵਹਾਈਆਂ।
एमएलसी आएंगे उसके बाद किया है हॉस्पिटल के अंदर।
ਹਾਂਜੀ, ਇਹ ਰਾਤੀ 1:15 ਵਜੇ ਦੀ ਗੱਲ ਹੈ, ਇੱਕ ਪੇਸ਼ੈਂਟ ਐਡਮਿਟ ਹੋਇਆ ਸੀ ਸਾਡੇ ਕੋਲ, ਵਿਕਰਮ ਜੀ, ਹਾਂ ਨਹੀਂ ਹਾਂ ਸੀਗਾ ਅੰਮ੍ਰਿਤਪਾਲ ਸਿੰਘ ਐਡਮਿਟ ਹੋਇਆ ਸੀਗਾ ਇੱਥੇ ਐਮਐਲਸੀ ਕਟਾਉਣ ਲਈ, ਪਰ ਉਹਦੇ ਨਾਲ ਦੇ ਤੇ ਉਹਦੀ ਐਂਟੀ ਪਾਰਟੀ ਇੱਥੇ ਆਈ 1:15 ਵਜੇ।
ਵਿਕਰਮ। ਹਾਂ, ਅੰਮ੍ਰਿਤਪਾਲ।
ਉਹਨਾਂ ਨੇ ਪੂਰਾ ਇੱਥੇ ਰੱਜ ਕੇ ਪ੍ਰੀਮਿਸਿਸ ਦੇ ਵਿੱਚ ਹੰਗਾਮਾ ਕੀਤਾ, ਕਿਰਪਾਨਾਂ ਨਾਲ ਲੜੇ ਨੇ। ਬਹੁਤ ਜ਼ਿਆਦਾ ਬੰਦੇ ਦੇ ਇੱਥੇ ਸੱਟਾਂ ਵੀ ਲੱਗੀਆਂ ਨੇ।
ਸਟਾਫ ਤੇ ਵੀ ਕੋਈ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਸਟਾਫ ਥੋੜ੍ਹਾ ਸੇਫ ਰਿਹਾ ਇਸ ਚੱਕਰ ਦੇ ਵਿੱਚ, ਪਰ ਪੂਰਾ ਪੂਰਾ ਹੀ।
ਖਤਰਾ ਤਾਂ ਥਾ।
ਹਾਂਜੀ ਹਾਂ, ਖਤਰਾ ਪੂਰਾ ਉੱਪਰ। ਸਾਡੇ ਸਾਹਮਣੇ ਦੀ ਗੱਲ ਹੈ, ਇੱਥੇ ਹੀ ਹੋਇਆ ਸਾਰਾ ਕੁਛ, ਐਮਰਜੈਂਸੀ ਦੇ ਵਿੱਚ ਹੀ ਹੋਇਆ। ਮੌਕੇ 'ਤੇ ਪੁਲਿਸ ਨੂੰ ਵੀ ਕਾਲ ਕੀਤੀ ਗਈ, ਪੁਲਿਸ ਵੀ ਆਈ।
ਦੋਨੋਂ ਪਾਰਟੀਆਂ ਆ ਗਈ ਸੀ ਇੱਥੇ?
ਦੋਨੋਂ ਪਾਰਟੀਆਂ ਇੱਥੇ ਸੀਗੀ।
ਐਡਮਿਟ ਕਿੰਨੇ ਹੋਏ ਦੋਨੋਂ ਪਾਰਟੀਆਂ ਦੇ ਆਪਣੇ ਕੋਲ?
ਪੰਜ ਬੰਦੇ,
ਚਾਰ ਬੰਦੇ ਨੇ ਜੀ।
ਕੌਣ ਕੌਣ ਹੈ?
ਚਾਰ ਬੰਦੇ ਐਡਮਿਟ ਹੋਏ ਨੇ।
ਕੌਣ ਕੌਣ ਹੈ?
ਇੱਕ ਹੈਗਾ ਅੰਮ੍ਰਿਤਪਾਲ ਸਿੰਘ ਜਿਹੜਾ ਮੇਨ ਸੀਗਾ, ਠੀਕ ਹੈ, ਇੱਕ ਬਲਰਾਜ ਸਿੰਘ ਉਹਦਾ ਫਾਦਰ, ਵਿਕਰਮਜੀਤ ਸਿੰਘ ਉਸਦਾ ਕਜ਼ਨ ਹੈ, ਇੱਕ ਸੁਰਿੰਦਰ ਸਿੰਘ ਹੈ। ਇਹ ਸਾਰੇ ਰਿਲੇਟਿਵ ਨੇ, ਆਪ
ਇੱਕੇ ਪਾਰਟੀ ਹੈ।
ਇੱਕੋ ਪਾਰਟੀ।
ਇੱਕੋ ਹੀ ਪਾਰਟੀ ਹੈ ਫਤਿਹਪੁਰ।
ਦੂਜੀ ਪਾਰਟੀ ਵੀ ਆਈ ਸੀ ਉਹਦੇ ਬਾਅਦ?
ਦੂਜੀ ਪਾਰਟੀ ਦਾ ਨਹੀਂ ਕੋਈ ਆਇਆ,
ਦਾਖਲ ਨਹੀਂ ਹੋਇਆ।
ਓਕੇ, ਆਇਆ ਨਹੀਂ।
ਦਾਖਲ ਨਹੀਂ ਕੋਈ ਹੋਇਆ ਹੈਗਾ। ਉਹ ਕੀਤਾ ਇੱਥੇ ਜੋ
ਜਦ ਇੱਥੇ ਹੰਗਾਮਾ ਹੋਇਆ, ਉਹਦੇ ਬਾਅਦ ਤੁਸੀਂ ਪੁਲਿਸ ਬੁਲਾਈ ਇੱਥੇ?
ਪੁਲਿਸ ਨਾਲ ਦੀ ਨਾਲ ਆ ਗਈ ਸੀਗੀ, ਪੁਲਿਸ ਨੂੰ ਕੀਤਾ ਗਿਆ ਸੀਗਾ ਫੋਨ।
ਤੇ ਉਸ ਟਾਈਮ ਭੱਜ ਗਏ ਸੀ?
ਉਸ ਟਾਈਮ ਹਾਂ ਜਾ ਚੁੱਕੇ ਸੀਗੇ ਉਹ। ਹਾਂਜੀ ਹਾਂ, ਦੂਜੇ ਪੇਸ਼ੈਂਟ ਨੂੰ ਅਸੀਂ ਰੈਫਰ ਕੀਤਾ patiala.
ਕੀ ਜਿਵੇਂ ਦੀ ਰਾਤ ਨੂੰ ਸਿਰਫ ਸਿੰਗਲ ਡਾਕਟਰ ਤੁਸੀਂ ਹੁੰਦੇ ਹੋ, ਸਟਾਫ ਹੁੰਦਾ ਹੈ, ਤਾਂ ਕੀ ਅਪੀਲ ਕਰਦੇ ਹੋ ਸਰਕਾਰ ਨੂੰ ਵੀ ਇਹ ਕੋਈ ਪੁਲਿਸ ਪ੍ਰੋਟੈਕਸ਼ਨ ਇੱਥੇ ਹੋਣੀ ਚਾਹੀਦੀ?
ਹਾਂਜੀ ਹਾਂਜੀ ਹਾਂਜੀ, ਉਹ ਤਾਂ ਦੇਖੋ ਜੀ ਬਹੁਤ ਜ਼ਰੂਰੀ ਹੈ, ਸਿਰਫ ਇੱਥੇ ਹੀ ਨਹੀਂ ਸਗੋਂ ਹਰ ਸਿਵਲ ਹਸਪਤਾਲ ਦੇ ਵਿੱਚ ਲੋੜ ਹੈਗੀ ਹੈ। ਰਾਤ ਨੂੰ ਮੈਂ ਸੀਗਾ, ਜੇ ਕੋਈ ਫੀਮੇਲ ਸਟਾਫ ਹੋਵੇ, ਫੀਮੇਲ ਡਾਕਟਰ ਹੋਵੇ ਨਾਲ ਫੀਮੇਲ ਸਟਾਫ ਹੋਵੇ, ਉਹਨਾਂ ਲਈ ਹੈਂਡਲ ਕਰਨਾ ਬਹੁਤ ਔਖਾ ਹੋ ਜਾਂਦਾ ਇੱਥੇ। ਤੁਸੀਂ ਹੁਣ ਵੀ ਦੇਖ ਸਕਦੇ ਹੋ ਬਾਹਰ ਐਵੇਂ ਪੂਰਾ ਖੂਨੋ ਖਰਾਬਾ ਹੋਇਆ ਪਿਆ ਬਾਹਰ, ਬੈੱਡ ਟੁੱਟੇ ਪਏ ਨੇ ਅੰਦਰ। ਇਹ ਇੱਕ ਵਾਰ ਨਹੀਂ, ਪਹਿਲਾਂ ਵੀ ਕਈ ਵਾਰ ਹੋ ਚੁੱਕੀ ਹੈ ਇਹ। ਇਹ ਪਹਿਲਾ ਇੰਸੀਡੈਂਟ ਨਹੀਂ ਹੈਗਾ, ਇਹ ਰਿਪੀਟਡਲੀ ਹੋ ਰਹੇ ਨੇ ਇੱਥੇ। ਹਾਂਜੀ ਹਾਂ।
Thank you sir. ਘਰ 'ਚ ਕੌਣ ਕੌਣ ਸੀ ਜਿਸ ਟਾਈਮ ਹਮਲਾ ਹੋਇਆ?
ਘਰ ਦੇ ਵਿੱਚ ਮੇਰੇ ਬੱਚੇ ਸੀ ਸਿਰਫ, ਕੋਈ ਜੀ ਨਹੀਂ ਸੀ ਹੈਗਾ ਸਾਡਾ। ਮੇਰੇ ਦੋਵੇਂ ਬੇਟੇ ਸੀ, ਮੇਰੇ ਦੇਰ ਦਾ ਮੁੰਡਾ ਸਾਨੂੰ ਮਿਲਣ ਆਇਆ, ਜੇਠ ਦਾ ਮੁੰਡਾ ਮਿਲਣ ਆਇਆ ਸੀ। ਘਰ ਦੇ ਵਿੱਚ 5-7 ਬੰਦੇ ਸੀ ਸਿਰਫ ਸਾਡੇ ਆਪਣੇ। ਹਾਂ, ਤੁਸੀਂ ਰਿਕਾਰਡਿੰਗਾਂ ਕੱਢੋ, ਵੇਖੋ ਤੁਸੀਂ ਵੀ ਕਿੰਨੇ ਜੀ ਆ ਸਾਡੇ।
ਹਸਪਤਾਲ
ਰਿਕਾਰਡਿੰਗ ਹੋ ਚੁੱਕਿਆ ਸਾਰਾ ਕੁਝ।
'ਚ ਵੀ ਜਾ ਕੇ ਮੰਨ ਲਓ
ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਕੋਲ ਕਿਰਪਾਨਾਂ ਸੀ, ਸਾਡੇ ਕੋਲ ਕੋਈ ਚੀਜ਼ ਨਹੀਂ ਸੀ ਹੈਗੀ, ਖਾਲੀ ਹੱਥ। ਉੱਥੇ ਵੀ ਰਿਕਾਰਡਿੰਗਾਂ ਕੱਢੋ।
ਤੁਸੀਂ ਤਾਂ ਇਲਾਜ ਵਾਸਤੇ ਗਏ ਹੋਣੇ।
ਅਸੀਂ ਆਪਦੇ ਇਲਾਜ ਵਾਸਤੇ ਗਏ ਆ ਤੇ ਸਾਰਾ ਕੁਝ ਉੱਥੇ ਰਿਕਾਰਡਿੰਗ ਹੋ ਚੁੱਕਿਆ। ਤੁਸੀਂ ਕੱਢੋ, ਘਰੋਂ ਵੀ ਕੱਢ ਸਕਦੇ ਕੈਮਰਿਆਂ ਦੇ ਵਿੱਚੋਂ ਵੀ ਉਹ ਰਾਤੀ ਉਹ ਕਿੰਨੇ ਅੱਗੇ ਵਧਿਆ, ਕੌਣ ਵਧਿਆ ਆਣ ਕੇ। ਸਾਡੇ ਸਿਰਫ 5-4 ਹਜ਼ਾਰ ਮੇਰੇ ਦੋਵੇਂ ਬੇਟੇ ਸੀ, ਰਿਸ਼ਤੇਦਾਰ ਆਏ ਹੋਏ ਸੀ ਘਰ।
ਇੱਥੇ ਕਿ ਇਸਕੇ ਬਾਅਦ ਤੁਸੀਂ ਹਸਪਤਾਲ ਜਾ ਕੇ ਹਮਲਾ ਹੋਇਆ?
ਹਾਂ, ਹਸਪਤਾਲ ਹਮਲਾ ਹੋਇਆ ਸਾਡੇ ਤੇ, ਬਹੁਤ ਤਕੜਾ ਹੋਇਆ ਉੱਥੇ ਤੇ। ਵੇਖੋ, ਇੱਕ ਇਹਨਾਂ ਨੇ ਖੂਨ ਦੀਆਂ ਨਦੀਆਂ ਵਾਈਆਂ। ਮੇਰੇ ਬੇਟੇ ਦੇ ਦੋ ਕਿਰਪਾਨਾਂ ਵੱਜੀਆਂ ਆ, ਦੋ ਮੇਰੇ ਤਿੰਨ ਦੇਰ ਦੇ ਲੱਕ ਦੇ ਵਿੱਚ ਉਹ ਸਾਰਾ ਕੁਝ, ਇੱਕ ਦੀ ਲੱਤ ਟੁੱਟ ਗਈ ਆ।
ਕੌਣ ਕੌਣ ਜ਼ਖਮੀ ਹੋਏ ਤੁਹਾਡੇ ਪਰਿਵਾਰ ਤੋਂ?
ਸਾਡੇ ਪੰਜ ਜਣੇ ਜ਼ਖਮੀ ਹੋਏ ਆ।
ਕੀ ਨਾਮ ਹੈ ਉਹਨਾਂ ਦੇ? ਨਾਮ ਕੀ ਹੈ?
ਵਰਿੰਦਰ ਸਿੰਘ, ਜਰਨੈਲ ਸਿੰਘ, ਪੱਕਾ ਨਾਂ ਕਾਲੀ ਹੈ ਨਾ ਮੁੰਡੇ ਦਾ ਆਪਣੇ ਦਾ, ਕਾਲੀ, ਰਜਿੰਦਰ ਸਿੰਘ।
ਹਾਂ, ਇਹ ਸਾਰੇ patiala ਰੈਫਰ ਕਰਤੇ?
ਇਹ ਸਾਰੇ ਰੈਫਰ ਕੀਤੇ ਗਏ ਆ। ਉਹਨਾਂ ਨੇ ਹੱਥ ਨਹੀਂ ਪਾਇਆ, ਇੰਨਾ ਖੂਨ ਵਹਿ ਚੁੱਕਿਆ ਉਹਨਾਂ ਦਾ।
ਹਾਂ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਜਿਹੜਾ ਤੁਹਾਡਾ ਝਗੜਾ ਹੋਇਆ ਪਿੰਡ ਦੇ ਵਿੱਚ, ਜਿੱਥੇ ਗਲੀ ਦੇ ਵਿੱਚ ਆਏ ਘਰ ਹੈ, ਉੱਥੇ ਇੱਟਾਂ ਵੱਟੇ ਰੋੜੇ ਫੈਂਕੇ ਗਏ, ਉਸਕੇ ਬਾਅਦ ਇੱਥੇ ਆ ਕੇ ਵੀ ਹਮਲਾ ਹੋਇਆ, ਇਹ ਕੀ ਸਾਰਾ ਮਾਮਲਾ ਹੈ?
ਹਾਂਜੀ, ਹਾਂਜੀ। ਇਹ ਨਾ ਹੀ ਪਹਿਲਾਂ ਹੀ ਸਵੇਰ ਤੋਂ ਕੋਈ ਪਹਿਲਾਂ ਤਾਂ ਪੁਰਾਣਾ ਮਾਮਲਾ ਚੱਲਦਾ ਪਿਆ ਲੜਾਈ ਝਗੜੇ ਦਾ ਜੀ।
ਕੋਈ
ਇਹ ਸਵੇਰ ਤੇ ਮੁੰਡੇ 10-12 ਇਕੱਠੇ ਹੋ ਕੇ ਉਹ ਮੁੰਡੇ ਦੇ ਮਗਰ ਲੱਗੇ ਹੋਏ ਸੀਗੇ ਜੀ, ਨਾ ਦੂਸਰੇ ਪਾਰਟੀ ਦੇ ਜੀ।
ਤੁਹਾਡੇ ਵਾਲੇ? ਹੂੰ
ਤੇ ਇਹ ਮੁੰਡੇ ਨਾ ਕਿਤੇ ਦਾਰੂ ਦੂਰੂ ਪੀ ਰਹੇ ਸੀਗੇ, ਉਹਨਾਂ ਗੱਡੀ ਮਗਰ ਲਾ ਕੇ ਮੁੰਡਿਆਂ ਦੇ ਵਿੱਚ ਗੱਡੀ ਮਾਰੀ ਤੇ ਮੁੰਡੇ ਭੱਜ ਆਏ ਉੱਥੋਂ। ਮੁੰਡੇ ਪਹੁੰਚ ਗਏ ਪਿੰਡ ਹੀ, ਪਿੰਡ ਜਾ ਕੇ ਇੱਟਾਂ ਰੋੜੇ ਮਾਰੇ।
ਹੂੰ
ਅਸੀਂ ਸੁਲ੍ਹਾ ਦਿਨਾਂ ਤੀਕਾ ਇੱਕ ਦੂਜੇ ਨੇ ਕਹਿ ਕੇ ਕਰਵਾਇਆ ਵੀ ਤੁਸੀਂ ਨਾ ਮਾਰੋ, ਇੱਧਰ ਨਾ ਆਓ, ਤੁਸੀਂ ਉੱਧਰ ਕਰੋ, ਪਰ ਇਹ ਸਾਡੇ ਆਖੇ ਨਹੀਂ ਲੱਗੇ। ਸਾਡੇ ਮੁੰਡੇ ਦੇ ਚੋਟ ਲੱਗ ਗਈ ਕਿਤੇ ਬਾਂਹ ਤੇ ਜੀ, ਤੇ ਦੂਸਰੇ ਮੁੰਡੇ ਸਾਡੇ ਭਤੀਜੇ ਤੈਨੂੰ ਦਾਖਲ ਕਰਾਉਣ ਵਾਸਤੇ ਆਏ ਸੀਗੇ ਤੇ ਦਾਖਲ ਕਰਾਉਣ ਵਾਸਤੇ ਉਹ ਖਾਲੀ ਹੱਥ ਸੀਗੇ। ਜਦੋਂ ਉਹਨਾਂ ਨੇ ਆ ਕੇ ਵੇਖਿਆ ਅੰਦਰ ਦਾਖਲ ਕਰਾਉਣ ਲੱਗੇ ਤੇ ਮਗਰ ਹੀ 10-15 ਮੁੰਡੇ ਆ ਕੇ ਕਿਰਚਾਂ ਕਿਰਪਾਨਾਂ ਲੈ ਕੇ ਉਹਨਾਂ ਤੇ ਹਮਲਾ ਕਰਤਾ ਜੀ, ਤੇ ਉਹਨਾਂ ਦੇ ਬਹੁਤ ਹੀ ਸੱਟਾਂ ਜ਼ਿਆਦੀਆਂ ਮਾਰੀਆਂ ਹੋਈਆਂ ਨੇ ਜੀ। ਤੇ ਇਸ ਕਰਕੇ ਅਸੀਂ ਆਏ ਹਾਂ ਵੀ ਸਾਨੂੰ ਉੱਥੇ ਅਸੀਂ ਮਤਲਬ ਜਿਹੜਾ ਕੈਮਰੇ ਵਿੱਚ ਸੱਟਾਂ ਵੱਜੀਆਂ ਹੋਈਆਂ ਨੇ ਸਾਨੂੰ ਉਹ ਹੀ ਦਿਖਾਈਆਂ ਜਾਣ ਤੇ ਸਾਡਾ ਇੱਥੇ ਮਤਲਬ ਵੀ ਹੱਲ ਕੀਤਾ ਜਾਵੇ ਜੀ।
ਚੁੱਪ ਰਹਿ, ਇੱਕ ਮਿੰਟ। ਨਾਮ ਹੈ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਇਹ ਜਿਹੜਾ ਦੂਜਾ ਤੋਂ ਜਿਹੜਾ ਇਹ ਝਗੜਾ ਹੋਇਆ, ਕਿਸ ਗੱਲ ਤੇ ਹੁੰਦਾ ਤੁਹਾਡਾ?
ਮੈਨੂੰ ਕੋਈ ਪਤਾ ਨਹੀਂ ਝਗੜੇ ਦਾ, ਆਪਾਂ ਤਾਂ ਆਰਾਮ ਨਾਲ ਪਏ ਆ, ਇਹ ਜਾਣ ਜੱਟ ਜਾਣ ਬੀਜੂ ਜਾਣ, ਸਾਨੂੰ ਕੋਈ ਪਤਾ ਨਹੀਂ ਗਾ।
ਪਹਿਲੇ ਵੀ ਕੋਈ ਹੋਇਆ ਝਗੜਾ ਇਹਨਾਂ ਦਾ? ਪਹਿਲੇ ਵੀ ਚੱਲ ਰਿਹਾ?
ਪਹਿਲਾਂ ਕੋਈ 2-4 ਸਾਲ ਹੋ ਗਏ, ਉਦੋਂ ਲੜ ਲੜ ਹੋਈ ਸੀ ਮਾੜੀ ਮੋਟੀ ਜੋ ਆਮ ਨਹੀਂ।
ਉਹ ਕਿਸ ਗੱਲ ਤੇ ਹੋਈ ਸੀ?
ਮੈਨੂੰ ਨਹੀਂ ਇਸ ਗੱਲ ਦਾ ਪਤਾ, ਮੈਂ ਇਹ ਨੰਬਰਦਾਰ ਛੱਡੀ ਹੋਈ ਹੈ ਜੀ।
ਅੱਛਾ, ਤੁਹਾਡਾ ਕੀ ਲੱਗਦੇ ਆ ਜਿਹੜੇ ਬੰਦੇ ਜਿਹੜੇ ਇੱਧਰ ਦੀ ਪਾਰਟੀ ਹੈ?
ਕਿਹੜਾ? ਇੱਧਰ ਦੀ ਪਾਰਟੀ?
ਹਾਂ,
ਉਹ ਪੋਤਰਾ ਮੇਰਾ।
ਅੱਛਾ, ਤੁਹਾਡਾ ਪੋਤਰਾ ਹੈ।
ਹਾਂ ਹਾਂ ਆ ਮੁੰਡਾ ਵੀ ਇੱਕ, ਪੋਤਰਾ ਵੀ।
ਅੱਛਾ, ਮੁੰਡਾ ਪੋਤਰਾ।
ਹਾਂ,
ਫਿਰ ਇਹਨਾਂ ਨਾਲ ਕਿਉਂ ਲੜਦੇ ਆ? ਕੋਈ ਹੈ ਗੱਲ ਕਾਰਨ?
ਮੈਨੂੰ ਕੋਈ ਪਤਾ ਨਹੀਂ ਕਿ ਇਹਨੇ ਕਈ ਲੜਕੇ ਲੜ ਲੈਂਦਾ। ਇਹ ਉਹਨਾਂ ਕੋਲ ਚਾਰ ਪੈਸੇ ਹੈਗੇ ਨੇ, ਉਹ ਦੇ ਪੁੱਠੇ ਹੁੰਦੇ ਆਏ ਨੇ, ਉਹ ਕਰੀ ਜਾਂਦੇ ਨੇ। ਹੁਣ ਪੰਜ ਬੰਦੇ ਮੇਰੇ ਹਸਪਤਾਲ ਪਏ ਨੇ, ਬੜੇ ਬੁਰਾ ਹਾਲ ਹੋ ਰਿਹਾ ਉਹਨਾਂ ਦਾ। ਕੀ ਉਹਨਾਂ ਨੇ ਵਿਗਾੜਿਆ? ਭਗਤ ਵਰਗੇ ਬੰਦੇ, ਗਊ ਵਰਗੇ।